ਅੱਜ ਫੇਰ ਪੂਰੇ ਪੰਜਾਬ ਦੇ ਵਿੱਚ ਨਸ਼ਿਆਂ ਦੇ ਖਿਲਾਫ ਆਪਰੇਸ਼ਨ ਕਾਸੋ ਤਹਿਤ ਪੰਜਾਬ ਪੁਲਿਸ ਵੱਲੋਂ ਚਲਾਇਆ ਗਿਆ ਸਰਚ ਅਭਿਆਨ। ਤਾਂ ਪਿਛਲੇ ਸਮੇਂ ਸਰਕਾਰ ਵੱਲੋਂ ਜਿੱਥੇ ਨਸ਼ਿਆਂ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਹੋਈ ਹੈ ਤੇ ਲਗਾਤਾਰ ਪੰਜਾਬ ਪੁਲਿਸ ਵੱਲੋਂ ਡੀਜੀਪੀ ਪੰਜਾਬ ਗੌਰਵ ਯਾਦਵ ਦੀ ਅਗਵਾਈ ਦੇ ਵਿੱਚ ਕਾਸੋ ਆਪਰੇਸ਼ਨ ਚਲਾਏ ਜਾਂਦੇ ਨੇ। ਇਸੇ ਤਹਿਤ ਹੀ ਅੱਜ ਪੰਜਾਬ ਦੇ ਜ਼ਿਲ੍ਹਾ ਫਰੀਦਕੋਟ ਵਿੱਚ ਵੀ ਆਪਰੇਸ਼ਨ ਕਾਸੋ ਚਲਾਇਆ ਗਿਆ, ਜਿਸ ਵਿੱਚ ਉਹਨਾਂ ਏਰੀਆ ਦੇ ਵਿੱਚ ਬਰੀਕੀ ਨਾਲ ਜਾਂਚ ਕੀਤੀ ਗਈ ਜਿਹੜੇ ਏਰੀਆ ਦੇ ਵਿੱਚ ਨਸ਼ਾ ਤਸਕਰ ਰਹਿੰਦੇ ਸਨ ਜਾਂ ਜਿੱਥੇ ਉਹਨਾਂ ਨੂੰ ਸ਼ਿਕਾਇਤਾਂ ਮਿਲਦੀਆਂ ਸਨ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਆਏ ਦਿਨ ਹੀ ਇਸ ਕਾਸੋ ਆਪਰੇਸ਼ਨ ਤਹਿਤ ਸਰਚ ਆਪਰੇਸ਼ਨ ਚਲਾਏ ਜਾਂਦੇ ਤੇ ਵੱਡੀਆਂ ਵੱਡੀਆਂ ਰਿਕਵਰੀਆਂ ਕੀਤੀਆਂ ਜਾਂਦੀਆਂ ਨੇ, ਕਿਉਂਕਿ ਸਰਕਾਰ ਦਾ ਕਹਿਣਾ ਹੈ ਪੰਜਾਬ ਦੇ ਵਿੱਚ ਨਸ਼ਾ ਕਿਸੇ ਵੀ ਹਾਲਤ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ ਅਤੇ ਜਿੰਨੇ ਵੀ ਵੱਡੇ ਨਸ਼ਾ ਤਸਕਰ ਨੇ ਉਹਨਾਂ ਨੂੰ ਫੜ ਕੇ ਜੇਲ੍ਹ ਭੇਜ ਦਿੱਤਾ ਗਿਆ ਹੈ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ, ਅੱਜ ਕਿਹੜੀ ਏਰੀਆ ਦੇ ਵਿੱਚ ਫਰੀਦਕੋਟ ਦੇ ਵਿੱਚ ਚਲਾਇਆ ਗਿਆ ਇਹ ਸਰਚ ਅਭਿਆਨ ਅਤੇ ਇਸ ਬਾਰੇ ਕੀ ਕਹਿੰਦੇ ਨੇ ਡੀਐਸਪੀ ਤਰਲੋਚਨ ਸਿੰਘ।
ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਜੀ ਜੀ ਦੀ ਰਹਿਨੁਮਾਈ ਹੇਠ ਅੱਜ ਕਾਸੋ ਆਪਰੇਸ਼ਨ ਜ਼ਿਲ੍ਹੇ ਵਿੱਚ ਕੀਤੇ ਜਾ ਰਹੇ ਨੇ। ਜਿਹੜੇ ਸਾਡੇ ਕੋਈ ਡਰੱਗ ਹੋਟਸਪੋਟ ਏਰੀਏ ਮੰਨੇ ਜਾਂਦੇ ਨੇ ਵੀ ਜਿੱਥੇ ਪਹਿਲਾਂ ਅ, ਨਸ਼ਾ ਵਿਕਦਾ ਸੀ, ਉਹਨਾਂ ਏਰੀਆ ਦੇ ਵਿੱਚ ਜਿਹੜੇ ਬੇਲ ਆਊਟ ਹੋ ਕੇ ਵਾਪਸ ਆ ਜਾਂਦੇ ਨੇ ਤੇ ਦੁਬਾਰਾ ਇਸੇ ਹੀ ਧੰਦੇ ਵਿੱਚ ਇਨਵੋਲਵ ਹੋ ਜਾਂਦੇ ਨੇ, ਤੇ ਉਹਨਾਂ ਦੇ ਘਰਾਂ ਦੇ ਵਿੱਚ ਦੁਬਾਰਾ ਸਰਚ ਅ, ਜਿਹੜਾ ਛਾਪਾਮਾਰੀ ਕੀਤੀ ਜਾ ਰਹੀ ਹੈ। ਤੇ ਜਿਹੜੇ ਸਾਡੇ ਹਿੱਟ ਲਿਸਟ ਤੇ ਨੇ, ਜਿਹੜੇ ਸਾਡੇ ਲਿਸਟਡ ਹੈਗੇ ਨੇ, ਜਿਹੜੇ ਭੱਜੇ ਹੋਏ ਨੇ, ਅ, ਛੋਟੇ ਸਮਾਲ ਕੁਆਂਟੀਟੀ ਦੇ ਵਿੱਚ ਜਿਹੜਾ ਨਸ਼ਾ ਵੇਚਦੇ ਨੇ, ਅੱਜ ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਜਿਹੜੀ ਅ, ਇਸ ਅ, ਤਹਿਤ ਅਸੀਂ ਸਰਚ ਕਰ ਰਹੇ ਹਾਂ ਅ, ਤੇ ਛਾਪਾਮਾਰੀ ਕਰ ਰਹੇ ਹਾਂ। ਤੇ ਸਾਨੂੰ ਇਹਦੇ ਵਿੱਚ ਜਿਹੜੇ ਇਹੋ ਜਿਹੇ ਅ, ਜਿਹੜੇ ਸਰਚ ਆਪਰੇਸ਼ਨ ਨੇ ਕਾਸੋ ਤਹਿਤ ਜਿਹੜੇ ਕੀਤੇ ਜਾਂਦੇ ਨੇ, ਤੇ ਇਹਦੇ ਵਿ- ਜਿਹੜਾ ਨਸ਼ਾ ਵੇਚਣ ਵਾਲੇ ਹੁੰਦੇ ਨੇ, ਉਹਨਾਂ ਨੂੰ ਇੱਕ ਮੈਸੇਜ ਦਿੱਤਾ ਜਾਂਦਾ ਹੈ ਵੀ ਅ, ਪੁਲਿਸ ਹਰ ਟਾਈਮ ਉਹਨਾਂ ਦਾ ਪਿੱਛਾ ਤੇ ਅ, ਪਿੱਛੇ ਲੱਗੀ ਹੋਈ ਹੈ, ਤੇ ਇਹੋ ਜਿਹੇ ਅ, ਕੰਮ ਤੋਂ ਬਾਜ਼ ਆ ਜਾਣ ਤੇ ਜਾਂ ਸਾਡਾ ਸ਼ਹਿਰ ਜਾਂ ਸਟੇਟ ਛੱਡ ਕੇ ਪਾਸੇ ਚਲੇ ਜਾਣ।
ਤੁਸੀਂ ਰਾਉਂਡ ਅਪ ਵੀ ਕੀਤੇ ਬੰਦੇ?
ਹਾਂ, ਬਿਲਕੁਲ, ਅਸੀਂ ਜਿਹੜੇ ਵੀ ਕੋਈ ਸ਼ੱਕੀ ਹੁੰਦੇ ਨੇ ਜਾਂ ਕੋਈ ਸਾਨੂੰ ਕੋਈ ਲਿਸਟਡ ਹੁੰਦੇ ਨੇ, ਅਸੀਂ ਉਹਨਾਂ ਨੂੰ ਰਾਉਂਡ ਅਪ ਕਰ ਰਹੇ ਹਾਂ। ਤੇ ਜੇ ਅ, ਸਾਨੂੰ ਕੋਈ ਅੱਗੇ ਕੋਈ ਅ, ਹਮ, ਕੋਈ ਡਰੱਗ ਨਾਲ ਸੰਬੰਧਿਤ ਕੋਈ ਚੀਜ਼ ਮਿਲਦੀ ਤਾਂ ਅਸੀਂ ਜਿਹੜੀ ਉਹ ਬਣਦੀ ਕਾਰਵਾਈ ਅਮਲ ਵਿੱਚ ਲੈਂਦੇ ਹਾਂ।
ਤੁਸੀਂ ਦੇਖਿਆ ਕਿ ਤੁਸੀਂ ਪੇਰੈਂਟਸ ਨੂੰ ਵੀ ਸਖਤ ਹਦਾਇਤਾਂ ਕੀਤੀਆਂ।
ਬਿਲਕੁਲ, ਅ, ਜਿੰਨਾ ਵੀ ਘਰਾਂ ਦੇ ਵਿੱਚ ਜਾਂਦੇ ਹਾਂ ਅਸੀਂ, ਜਿਹੜੇ ਹੁਣ ਜਿਨ੍ਹਾਂ ਦੇ ਬੱਚੇ ਡਰੱਗ ਐਡਿਕਟਡ ਨੇ, ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਆਉਂਦੇ ਹਾਂ। ਤੇ ਜਿਹੜੇ ਅ, ਪੰਜਾਬ ਸਰਕਾਰ ਵੱਲੋਂ ਜਿਹੜੇ ਅ, ਨਸ਼ਾ ਛੁਡਾਊ ਕੇਂਦਰ ਨੇ, ਅਸੀਂ ਉਹਨਾਂ ਨੂੰ ਰੀਹੈਬਿਲਿਟੇਸ਼ਨ ਸੈਂਟਰਾਂ ਵਿੱਚ ਭੇਜਦੇ ਹਾਂ ਤਾਂ ਜੋ ਕਿ ਇਹ ਨਸ਼ਾ ਮੁਕਤ ਹੋ ਸਕਣ। ਤੇ ਇਹ ਘਰ ਉਹਨਾਂ ਪੇਰੈਂਟਸ ਨੂੰ ਹਦਾਇਤ ਕਰਦੇ ਹਾਂ ਵੀ ਜੇ ਕੋਈ ਕਿਸੇ ਦਾ ਬੱਚਾ ਨਸ਼ੇ ਤੇ ਅ, ਦੁਬਾਰਾ ਲੱਗਦਾ ਹੈ ਤਾਂ ਸਾਨੂੰ ਦੱਸੋ, ਅਸੀਂ ਉਹਨਾਂ ਦਾ ਜਿਹੜਾ ਪ੍ਰੋਪਰ ਇਲਾਜ ਕਰਾ ਸਕੀਏ ਤੇ ਆਪਦੇ ਬੱਚਿਆਂ ਨੂੰ ਇਸ ਭੈੜੀ ਅਲੰਨ ਤੋਂ ਬਚਾਇਆ ਜਾ ਸਕੇ।